ਵੇਖ ਲਓ, ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਦੇ ਮੂੰਹ ਤੇ ਅੱਜ ਚਪੇੜ ਆ, ਠੀਕ ਆ। ਐਦਾਂ ਐਦਾਂ ਸਾਨੂੰ ਪਿਆਰ ਕਰਦੇ ਨੇ, ਠੀਕ ਆ। ਬੰਦਾ ਕੋਈ ਖਾਣ ਪੀਣ ਦਾ, ਦੇਣ ਲੈਣ ਦਾ ਕੋਈ ਭੁੱਖਾ ਨਹੀਂ ਹੁੰਦਾ। ਪਿਆਰ ਭੇਜਿਆ ਉਹਨਾਂ ਨੇ ਆਪਣਾ, ਇਹ ਕੋਈ ਚੀਜ਼ਾਂ ਨਹੀਂ ਭੇਜੀਆਂ, ਪਿਆਰ ਭੇਜਿਆ ਮੇਰੀ ਧੀ ਨੂੰ। ਮੈਂ ਆਇਆ, ਇੱਕ ਮਿੰਟ। ਆਂਦੀ ਮੈਂ ਵੀ ਜਾਣਾ ਵਾ।
ਅੱਗੇ ਮੈਂ ਬਹਿਣਾ।
ਉਹ ਪਹਿਲਾਂ।
ਉਹ ਪਹਿਲਾਂ ਹੀ ਖਲੋ ਗਈ। ਚੱਲ ਉੱਤਰ ਸਾਡੀ ਸਕੂਟਰੀ ਤੋਂ।
ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ।
ਗੱਡੀ ਆ ਤੇਰੀ, ਕਾਰ।
ਆਪਣੀ ਜੀਪ ਜੀ ਕੱਢ ਲੈ ਜਾ, ਵੱਖਰੀਆਂ ਵੱਖਰੀਆਂ ਇਸੇ ਕਰਕੇ ਲਿਆ ਕੇ ਦਿੱਤੀਆਂ ਵਾ।
ਤੇ ਕਹੋ ਮੈਂ ਵੀ ਜਾਣਾ।
ਹੈਂ?
ਕਹੋ ਮੈਂ ਵੀ।
ਮੈਂ ਵੀ ਜਾਣਾ ਵਾ।
ਹਾਏ, ਆਂਦੀ ਨਹੀਂ ਜਾਣਾ ਤੁਸੀਂ।
ਚੱਲ ਮੈਂ ਖਲੋਣਾ ਇੱਥੇ। ਆਪਣੀ ਆਪਣੀ ਜੀਪ ਤੇ ਬਗਾਉਂਦੀ, ਤੁਹਾਨੂੰ ਉਹ ਵੱਖਰੀ ਲਿਆ ਕੇ ਦਿੱਤੀ ਰਿਮੋਟ ਵਾਲੀ ਜੋ।
ਮੈਂ ਸਕੂਟਰੀ ਤੇ ਬਹਿਣਾ ਹੀ ਕਹਿੰਦੀ। ਕਹਿੰਦੀ ਮੈਂ ਸਕੂਟਰੀ ਤੇ ਬਹਿਣਾ ਈ। ਬਹਿ ਜਾਓ, ਬਹਿ ਜਾਓ, ਤੁਸੀਂ ਜਾਓ, ਇਹਨੂੰ ਰਹਿਣ ਦਿਓ, ਹਰਗੁਣ ਨੂੰ ਨਾ ਖੜਿਓ।
ਮੈਂ ਬਹਿਣ ਲੱਗੀ। ਜਾ ਪਰੇ ਚੱਲ ਜਾ, ਜਾ ਆਪਣੀ ਪਾਪਾ ਦੀ ਗੱਡੀ ਤੇ ਜਾ। ਤੇਰੇ ਕੋਲ ਵੀ ਗੱਡੀ ਹੈਗੀ ਹੈ ਨਾ, ਪਿਓ ਧੀ ਕੋਲ ਦੋਵਾਂ ਕੋਲ ਆ ਗਈ, ਫਿਰ ਵੀ ਸਾਡੀ ਗੱਡੀ ਤੇ ਚੜ੍ਹਦੇ ਆ।
ਮੈਂ ਵੀ ਜਾਣਾ ਹਰਗੁਣ।
ਮੈਂ ਵੀ ਜਾਣਾ ਆ।
ਹਰਗੁਣ ਉੱਠ ਚੱਲੀਏ ਮੇਰੇ ਰਾਜਾ, ਮੇਰੇ ਰਾਜੇ ਨੇ ਜਾਣਾ, ਹਰਗੁਣ ਨੇ। ਮੈਂ ਤੇ ਹਰਗੁਣ ਨੇ ਜਾਣਾ।
ਟੋਪੀ ਤੇ ਪਾ ਲਾ।
ਟੋਪੀ ਲੈ ਕੇ
ਜੁੱਤੀ, ਜੁੱਤੀ, ਬੂਟ ਪਾ ਲਾ।
ਬੂਟ ਵੀ ਪਾ ਤੇ।
ਪਰ ਟੋਪੀ, ਟੋਪੀ ਉਧਰ ਹੀ ਮੇਰੇ ਹਿਸਾਬ ਨਾਲ ਉਧਰ।
ਨਹੀਂ, ਇੱਥੇ ਲਾ ਸੁੱਟੀ ਹੁਣੇ ਇਹਨੇ।
ਜੁੱਤੀ ਪਾ ਲਾ, ਜੁੱਤੀ।
ਨਹੀਂ, ਉਧਰ ਹੀ ਲਾ ਕੇ।
ਜੁੱਤੀ ਤੇ ਪਾ ਲਾ, ਬੂਟ ਪਾ ਲਾ।
ਲੈ ਆਪਾਂ ਉਹ ਵੀ ਉਦਾਂ ਸਾਹ ਲੈਣ ਦੀ ਆ ਕੰਡੀ ਓਏ।
ਬੜਾ ਭਾਰਾ ਈ ਓਏ, ਛੇਤੀ ਕਰ ਓਏ, ਸਾਹ ਚੜ੍ਹ ਗਿਆ, ਛੇਤੀ ਛੇਤੀ ਪਾ ਹੱਥ ਥੱਲੇ। ਹਾਏ ਹਾਏ ਓਏ ਰੱਬਾ, ਛੇਤੀ ਕਰ ਲਾ, ਭਾਰਾ ਬੜਾ ਈ। ਚੱਲ ਮੈਂ ਇੱਥੇ ਲੱਗ ਦੇਣ ਲੱਗਾ ਈ ਓਏ। ਓਹੋ।
ਉਹ ਵੀ ਉਦਾਂ ਕਰਦੀ ਗਾੜੀਆਂ।
ਬੜਾ ਹੀ ਭਾਰਾ ਈ, ਹੱਥ ਥੱਕ ਗਿਆ।
ਚੱਲ ਤੂੰ ਆ ਜੋਤੀ ਆਂਟੀ ਨੂੰ ਮਿਰਚਾਂ ਦੇ ਦੇ। ਆ ਲੈ। ਮਿਰਚਾਂ ਤੇ ਨਹੀਂ, ਮਿਰਚਾਂ ਲੱਗੀ ਬੜੀਆਂ।
ਹੈ?
ਦਾਦਾ ਸਿਆਪਾ ਪਾਉਂਦਾ ਆ? ਕਿਉਂ ਚੀਜ਼ ਨਹੀਂ ਦਿੰਦਾ? ਹਾਂ, ਕਹਿ ਕੇ ਆ, ਕਹਿ ਚੀਜ਼ ਦੋ। ਜਾ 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 ਜਾ, ਸ਼ਿਕਾਇਤ ਲਾ ਕੇ ਆ ਹਰਗੁਣ ਦੀ। ਕਹਿੰਦੀ ਵੀ ਇਹ ਕਹਿੰਦਾ, ਹਰਗੁਣ ਕਹਿੰਦੀ ਆ ਸਿਆਪਾ ਪਾਇਆ ਦਾਦੇ ਨੇ। ਜਾ ਕਹਿ ਕੇ ਆ, ਛੇਤੀ ਕਰ, ਇਹਨੂੰ ਕੁੱਟੀ ਫਿਰ ਇਹਨੂੰ। ਦਾਦਾ, ਹਰਗੁਣ ਕਹਿੰਦੀ ਆ ਸਿਆਪਾ ਪਾਇਆ। ਰੋਜ਼ਾ ਰੋਜ਼ਾ ਕਹਿ ਕੇ ਆ, ਜਾ ਜਾ, ਛੇਤੀ ਜਾ। ਇੱਧਰ ਆ। ਕੀ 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 ਕਰਦਾ ਹੈ ਦਾਦਾ?
ਦਾਦਾ ਕੀ ਕਰਦੇ?
ਸਿਰ ਪੀੜ ਹੋਣ ਡਈ ਆ, ਸਿਆਪਾ ਪਾਇਆ।
ਤੇ ਬੀਬੀ ਚੈੱਕ ਕਰਾਉਣਾ।
ਦਾਦਾ ਕੀ ਆਂਦੇ ਆ? ਪੀ ਹੁੰਦੀ ਆ। ਨਹੀਂ, ਸਿਆਪਾ ਕਿਹਨੇ ਪਾਇਆ ਵਾ?
ਨਹੀਂ ਦਾਦੇ ਨੇ। ਦਾਦਾ ਕੀ ਪਾਉਂਦੇ?
ਆਂਦੀ ਦਾਦੇ ਨੇ ਸਿਆਪਾ ਪਾਇਆ।
ਵਿਖਾਓ ਲੋ।
ਸਿਰ ਪੀੜ ਹੋਣ ਡਈ ਆ ਇੱਥੇ ਵੀ ਪੀੜ ਹੋਣ ਡਈ ਤੇ ਤੇਲ।
ਹਾਏ ਹਾਏ।
ਜਾਂ ਡਾਕਟਰ ਨੂੰ ਸੱਦ ਕੇ ਲਿਆ।
ਨਹੀਂ।
ਸ਼ੂਗਰ ਸ਼ਾਗਰ ਤੇ ਨਹੀਂ ਵਧੀ?
ਦਾਦਾ ਨੂੰ ਕਿ ਤੇਲ ਲਾਦਾ ਮੱਥੇ ਤੇ।
ਦੀਪੂ, ਸ਼ੂਗਰ ਚੈੱਕ ਕਰਕੇ ਵੇਖ ਭਲਾ।
ਹਾਂ, ਸ਼ੂਗਰ ਚੈੱਕ ਕਰੀ ਡੈਡੀ ਜੀ।
ਕਰ ਲਾ।
ਘਬਰਾਹਟ ਜੀ ਹੋਣ ਡਈ ਸਵੇਰ ਦੀ।
ਚਲੋ।
ਤੂੰ ਤੇ ਨਹੀਂ ਇੱਥੇ ਲੱਗਣਾ ਈ ਉਂਗਲੀ ਤੇ, ਇੱਥੇ ਉਂਗਲੀ ਤੇ।
ਆ ਡੈਡੀ ਜੀ, ਵਿੱਚ ਪਿੰਨ ਜੀ ਪਾਈ ਇਹਦੇ।
ਪਰੇ ਹੋ ਜਾ, ਤੇਰੇ ਨਾ ਲੱਗ ਜੇ ਸੂਈ ਹਰਗੁਣ।
ਭਾਈ ਥਾਂ ਖਿੱਚ।
ਅੱਛਾ।
ਵੇਖ।
ਉਹ ਨਹੀਂ ਨਹੀਂ ਨਹੀਂ, ਐਦਾਂ ਇਹਨੂੰ ਕਰਨਾ ਸੀ, ਇਹਨੂੰ ਐ ਹਨਾ।
ਹਾਂ। ਆ ਖਿੱਚਣ ਹੀ ਜਾਣ ਡਿਆ।
ਹੂੰ।
ਅਜੇ ਨਹੀਂ ਖਿੱਚਿਆ ਗਿਆ।
ਖਿੱਚਿਆ ਗਿਆ।
ਉਹ ਤੇ ਵੇਖ, ਉਹ ਖਿੱਚਣਾ।
ਹਾਂ ਹਾਂ, ਹੋ ਗਿਆ, ਖਿੱਚਿਆ ਗਿਆ।
ਆ ਚੱਲ।
ਆ ਲਾ ਦਈਏ ਪਹਿਲਾਂ।
ਉਹਨੂੰ ਨੱਪ ਲਾ ਪਹਿਲਾਂ।
ਇਹਨੂੰ ਔਨ ਕਰਨਾ ਪੈਣਾ। ਔਨ ਕਿੱਥੋਂ ਕਰਨਾ ਇਹਨੇ? ਇਹਨੇ ਆਪੇ ਹੋ ਜਾਣਾ ਵਾ ਉਹਨੂੰ।
ਉੱਥੋਂ ਹੀ ਘਰੋਂ ਇੱਥੋਂ ਪਹਿਲਾਂ ਕਰਦੇ ਯਾਰ।
ਡੈਡੀ ਤੇਰੇ ਨੂੰ ਸਾਰੀ ਜਾਂਚ ਆ।
ਹਾਂ, ਉਹ ਜੀ ਇਹ ਡੈਡੀ ਨੂੰ ਸਾਰੀ ਜਾਚ। ਇਹ ਤੇ ਪਹਿਲੀ ਕੱਢ ਕੇ ਬਹਿ ਗਿਆ ਡੈਡੀ।
ਉਹ ਉਹਨੂੰ ਨਿਕਲਣ ਜਾਣ ਦੇਣਾ ਸੀ ਨਾ, ਫੇਰ ਆਪੇ ਆ ਜਾਣਾ ਸੀ। ਆ ਗਈ ਇੱਥੇ ਟੈਂਕਣਾ ਜਿਹਾ।
ਹਾਂ, ਆ ਗਿਆ, ਆ ਗਿਆ, ਆ ਗਿਆ, ਟਿਮਕਣਾ ਜਾ ਆ ਗਿਆ।
ਹਾਏ ਟੀਕਾ।
ਫੜੀ ਫੜੀ ਫੜੀ, ਹਰਗੁਣ ਦੇ ਲਾਗੇ ਫੜੀ ਇੱਕ ਮਿੰਟ। ਵੱਜੀ।
ਲੱਗ ਤੇ ਗਿਆ।
ਨੋ।
ਹੈ ਵੀ ਹੈਗੀ ਪੈਨ ਵਿੱਚ।
ਨਹੀਂ, ਪਿੰਨ ਹੈਗੀ ਆ ਲੱਗੀ।
ਇੰਨਾ ਕੀ ਵੱਜੀ।
ਖੂਨ ਜਿਹਾ ਗਾਂਹ ਨੂੰ ਕਰਕੇ ਤੇ ਫਿਰ
ਹੁਣ ਵੱਜੀ, ਹੁਣ ਵੱਜੀ।
ਵੱਜੀ ਘੱਟ ਵਾ।
ਨਹੀਂ, ਵੱਜ ਗਈ।
ਨਹੀਂ, ਵੱਜ ਗਈ, ਵੱਜ ਗਈ, ਵੱਜ ਗਈ।
ਆ ਹਰਗੁਣ ਆਵੇ ਖੂਨ ਵਾ।
ਹਾਏ ਪੀਓਈ।
ਆਵੇ ਹਰਗੁਣ, ਆਵੇ ਆ ਖੂਨ ਆ।
ਹਰਗੁਣ ਦੱਦਾ ਨਊ ਆਏ ਲਿਆਓ ਡੈਡੀ ਜੀ ਚਲਿਓ।
ਆ ਖੂਨ ਖਾਧਾ ਪੀਤਾ ਹੁਣ ਤੇ ਹੋਣੀ ਵੀ ਵਾਵਾ ਹੀ ਆ।
ਉਹ ਤੇਰੀ ਭਲੀ ਹੋ ਜੇ।
314।
ਕਿੰਨੇ?
314।
314।
ਆਹੋ, ਫੇਰ ਖਾਧੀ ਰੋਟੀ ਰਾਟੀ ਵੀ ਹੋਣੀ।
ਘਬਰਾਹਟ ਬੜੀ ਹੋਣੀ ਗੋਲੀ ਦੇ ਮੰਮੀ ਸ਼ੂਗਰ ਦੀ।
ਉਹ ਗੋਲੀ ਹੈਗੀ।
ਤਾਂ ਹੀ ਘਬਰਾਹਟ ਹੋਈ।
ਵਧੀ ਆ ਕਿ ਕਿੰਨੀ?
ਬਹੁਤ ਵਧੀਆ ਹੈ ਸ਼ੂਗਰ।
ਹੂੰ।
ਹਰਗੁਣ, ਦਾਦੀ ਦੇ ਵੀ ਲੱਗਣ ਲੱਗੀ।
ਹਰਗੁਣ ਦੇ ਵੀ ਲਾਈਏ।
ਹਾਏ।
269, 60 69।
300 ਹੀ, 300 ਤੋਂ ਉੱਤੇ ਹੀ।
314 ਹੈ।
ਨਾ। ਇੱਧਰ ਹਰਗੁਣ, ਇੱਧਰ ਵੇਖ, ਇੱਧਰ ਆਵੇ ਦਾਦੀ ਦੇ ਵੀ।
ਆਈ, ਇੱਧਰ ਵੇਖ। ਆ ਵੇਖ।
ਇੱਧਰ ਆਵੇ, ਦਾਦੀ ਦੇ ਟੀਕਾ ਲੱਗਣ ਲੱਗਾ।
ਇੱਥੇ ਆ। ਹਾਏ, ਆ ਜਾ, ਆ ਜਾ, ਆ ਜਾ, ਆ ਗਈ।
ਆਵੇ।
ਡਰ ਜਾਂਦੀ ਨਾਲ ਹੀ।
ਆ ਇੱਧਰ ਵੇਖ, ਆ ਗਿਆ।
ਆਵੇ ਆਵੇ। 134 ਦੇ ਬਿਲਕੁਲ ਸਹੀ।
ਹੂੰ।
ਬਿਲਕੁਲ ਤਾਂ ਤਾਂ।
134।
ਹਾਂ, ਠੀਕ ਹੈ, ਬਿਲਕੁਲ ਸਹੀ, ਬਿਲਕੁਲ ਸਹੀ।
ਜੋਤੀ ਆਂਟੀ ਨੂੰ ਟੀਕਾ ਲਾ ਕੇ ਹੈ।
ਹਰ ਗੁਣ ਲਾਈਏ, ਹਰ ਗੁਣ।
ਲਓ ਹਰਗੁਣ ਲਾਈ, ਫੜੀ ਇੱਕ ਮਿੰਟ। ਫੜੀਆਂ ਫੜੀਆਂ, ਸ਼ੈਤਾਨੀ ਕਰਦੀ ਹੈ। ਅੱਜ ਡੈਡੀ ਦੀ ਸਿਹਤ ਨਹੀਂ ਠੀਕ ਹੈਗੀ ਵੀ, ਸ਼ੂਗਰ ਵਧੀ ਹੈ ਤੇ ਉਹਦਾ ਕਰਕੇ ਨਾ ਸਿਰ ਪੀੜ ਬੜੀ ਹੋਣ ਡਈ ਹੈ।
ਇੱਥੇ ਇੱਥੇ ਹੱਥ ਪਾ ਕੇ ਇੱਥੇ ਇੱਥੇ ਹੱਥ।
ਇੱਥੇ ਨਾ ਭਾਰੀ ਕਰ ਵੇਖੀ ਵੀ ਠੀਕ ਹੋ ਜਾਣਾ ਦਾਦੂ ਨੇ। ਇੱਥੇ ਭਾਰੀ ਕਰ ਦੋ, ਇੱਥੇ ਭਾਰੀ ਕਰ ਦੋ ਨਾ ਵੀ ਠੀਕ ਹੋ ਜੂ ਦਾਦਾ। ਹਾਂ, ਹੁਣ ਪੁੱਛੋ ਕਹ ਦਾਦੂ ਠੀਕ ਆ ਹੁਣ?
ਇੱਥੇ ਇੱਥੇ ਘੁੱਟ ਦੇ। ਹਾਂ, ਠੀਕ ਹੈ, ਘੁੱਟ ਦੇ, ਘੁੱਟ ਦੇ, ਘੁੱਟ ਦੇ ਮੱਥਾ।
ਕਹ ਦਾਦੂ ਠੀਕ ਆ? ਇੱਥੇ
ਹਾਂ, ਠੀਕ ਹੈ, ਹੋਰ ਘੁੱਟ ਦੇ ਥੋੜਾ ਕੁ।
ਮੱਥੇ ਤੇ ਪਾਰੀ ਕਰਕੇ ਕਹਿੰਦੀ ਦਾਦਾ ਠੀਕ ਹੈ।
ਘੁੱਟ ਦੇ, ਹਾਂ, ਹੋਰ ਘੁੱਟ ਦੇ। ਏਦਾਂ ਏਦਾਂ ਘੁੱਟ ਦੇ ਹੱਥਾਂ ਨਾਲ। ਹਾਂ, ਘੁੱਟ ਦੇ।
ਕੀ ਕਰਦੀ ਵੀ ਬਟੇਰੋ ਰਾਮ। ਮੰਮਾ ਦਾ ਪੈਸਾ ਵੀ ਗੋਲ ਗੋਲ, ਉਹ ਗੋਲ ਜਿਹਾ ਬੜਾ ਕਹਿੰਦੀ ਪਾਪਾ ਗੋਲ ਗੋਲ। ਮੈਂ ਕਿਹਾ, ਪਾਪਾ ਕੀ ਗੋਲ ਗੋਲ। ਚਲੀਏ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹਰਗੁਣ ਦੀਆਂ ਤੁਸੀਂ ਸ਼ੈਤਾਨੀਆਂ ਚੈੱਕ ਕਰਿਓ ਬਸ। ਹੁਣ ਇਹਨੇ ਬੋਲੀ ਜਾਣਾ ਵਾ, ਬਸ ਉਹਨੂੰ ਪਤਾ ਨਾ ਵਲੌਗ ਬਣਦਾ, ਇਹਨੇ ਹੁਣ ਰੌਲਾ ਪਾਈ ਜਾਣਾ ਹੁੰਦਾ। ਹਾਂ, ਹੋਰ ਕੌਣ ਗੋਲ? ਮੰਮਾ ਦੇ, ਮੰਮਾ ਦੇ।
ਮੰਮਾ ਆ ਗਈ।
ਮੰਮਾ ਨੂੰ ਕਰ ਦੋ, ਮੰਮਾ ਨੂੰ ਕਰ ਦੋ ਏਦਾਂ ਹੀ। ਕੀ ਕੌਣ ਭਲਾ
ਮੰਮਾ ਗੋਲ ਗੋਲ।
ਇੱਧਰ ਕੀ ਉਹ ਪੈਸਾ ਇਹਨਾਂ ਕਹਿਣਾ ਹੁੰਦਾ, ਉਹ ਆ ਗੋਲ ਜੀ ਇਹਨੇ ਫੜੀ ਹੈ ਨਾ।
ਅੱਗੇ।
ਚਲ ਇੱਥੇ ਬਹਿ ਪੁੱਤ, ਇੱਥੇ ਜਿੱਥੇ ਤੇਰੀ ਜਗ੍ਹਾ ਆ, ਇੱਥੇ ਬਹਿ ਹੁੰਦਾ ਆਪਣੀ ਜਗ੍ਹਾ ਤੇ। ਚਲ ਬਾਏ ਬਾਏ ਬਾਏ, ਵੈਰੀ ਗੁੱਡ। ਕਿੱਥੇ ਭੂਤ ਆ ਪੁੱਤ?
ਉੱਥੇ।
ਕਿੱਥੇ?
ਉੱਥੇ ਬੱਲੇ।
ਹਾਏ, ਇੱਧਰ ਕਮਰੇ 'ਚ। ਹਾਏ, ਮੰਮਾ ਨੂੰ ਦੱਸੋ।
ਪੂਰੀ।
ਹਾਏ, ਅੰਦਰ ਕੁੰਡਲ ਪੈਣ ਡੇ ਵੇਖੋ।
ਚਾਚੂ।
ਹਾਂਜੀ, ਬੋਲੋ ਬੋਲੋ। ਹਾਂਜੀ ਹਾਂਜੀ।
ਚਾਚੂ।
ਅਰੇ ਭੂਤ ਹੀ ਹੋ।
ਪੂਰੀ।
ਕਰ ਲੈ, ਕਹਿਣ ਕਰ ਲੈ।
ਅੱਦੇ ਚਾਚੂ ਆ।
ਚਾਚੂ ਆ? ਓਹੋ, ਠੀਕ ਆ। ਤੂੰ ਤੇ ਆਪੇ ਤੇ ਕਹਿੰਦਾ ਭੂਤ ਆ।
ਪੂਰੀ।
ਲੈ, ਕਦੀ ਕਹਿੰਦੀ ਭੂਤ, ਕਦੀ ਕਹਿੰਦੀ ਚਾਚੂ।
ਚਾਚੂ ਭੂਤ ਬਣ ਗਿਆ ਕਦੇ।
ਹਾਏ, ਵੇਖ ਕੇ ਆ ਭਲਾ, ਵੇਖ ਕੇ ਆ ਭਲਾ ਕੌਣ ਆ ਅੰਦਰ?
ਪੂਰੀ।
ਹੈਂ?
ਪੂਰੀ।
ਜਾ ਵੇਖ ਕੇ ਤੇ ਆ।
ਨਹੀਂ।
Booty.
ਹਾਏ, ਬੜੀ ਪਿਆਰੀ ਲੱਗਦਾ ਹੈ।
Booty.
ਹਾਏ ਹਾਏ,
Booty agony.
Hargun ਆ, ਇਹ ਤੇ ਹਰਗੁਣੀ ਆ ਤੇ ਇਹ ਮੁੰਡਾ ਆ। ਕਿਹਦਾ ਮੁੰਡਾ ਭਲਾ? ਪਾਪਾ ਦਾ ਮੁੰਡਾ ਕਹੋ। ਰੋਟੀਆਂ ਖਾ ਲਈਆਂ, ਰੋਟੀਆਂ ਖਾ ਲਈਆਂ ਤੇ ਆਹ ਜਿਹੜੀਆਂ ਨਹੀਂ ਆ, ਪਤਾ ਨਹੀਂ ਕਿਹੜੀ ਨੁਕਰੇ ਲਾ ਛੜੀਆਂ ਸੀ, ਹੁਣ ਖਾ ਲਓ ਮਗਰੋਂ ਹੁਣ। ਉਹ ਲੈ ਖਲਾਰਤਾ ਇੱਧਰ ਸਭ ਕੁਝ ਲੈ ਦਾ ਹੱਦ ਹੋ ਗਈ, ਉਹ ਏਦਾਂ ਗਿੱਟੇ ਭੰਨਣ ਨਹੀਂ ਹੈਂ। ਮਾ ਪਏ ਡੂੰਘੇ ਡਾਂਗੇ ਗਾਂ। ਲੈ ਵੀ ਆ ਇੱਥੋਂ ਸ਼ਾਹ ਲੱਗੇ, ਮੈਂ ਇੱਥੋਂ ਬੈਟ ਬਾਲ ਖਰੀਦ ਕੇ ਪਹਿਲਾਂ ਤੇ ਆਹ ਇੱਕ ਅੱਧੀ ਵਾਰੀ ਤੇ ਲਾਈਏ ਤੇ ਨਹੀਂ ਵੀ ਅੱਜ ਕੰਮ ਦਾ ਮੰਦਾ ਹੀ ਆ। ਆ ਕਿਤੇ ਉੱਪਰ ਜਾਣਾ ਪੈਣਾ, ਉੱਪਰ ਹੀ, ਉੱਪਰ ਹੀ, ਹੇਠਾਂ ਕੱਖ ਨਹੀਂ, ਉੱਪਰ ਜਾਣਾ ਪੈਣਾ।
ਉੱਪਰ ਹੀ ਜਾਣਾ ਪੈਣਾ ਯਾਰ।
ਬੈਟ ਮਿਲਣਾ ਇੱਥੋਂ ਪਲਾਸਟਿਕ ਦੇ। ਉਹ ਨਹੀਂ, ਇੱਧਰ ਹੀ, ਇੱਧਰ ਹੀ ਆ।
ਅਗਲੀ ਸਾਈਡ ਆ।
ਆ ਜਾ, ਆ ਜਾ, ਅਸੀਂ 4 ਨੰਬਰ ਤੇ ਚੱਲ ਗਏ ਤਾਂ।
ਜਾ ਉਹ ਗੁਰੂਆ, ਇੱਥੇ ਤੇ ਮਾਹੌਲ
ਆ ਹੀ ਲੱਗੇ ਆਏ।
ਆ
ਖਤਰਾ ਵਾਲਾ ਬਣਿਆ ਈ।
ਜੇਬ ਜੂਬ ਚੈੱਕ ਕਰਨੀ, ਅੰਨੇ ਵਾ ਛੇਵਾਂ ਛੁੱਟੀ ਜਾਂਦਾ। ਨਹੀਂ ਪਲਾਸਟਿਕ, ਇਹ ਪਲਾਸਟਿਕ ਦਾ ਇਹਨੇ ਯਾਰ ਗੇਂਦ ਬੜੀ ਚੜਦੀ ਇਹਦੇ ਨਾਲ।
ਇਹ ਪਲਾਸਟਿਕ ਦਾ ਕੋਈ ਨਹੀਂ ਚੜਾਉਣੀ ਗੇਂਦ ਨਹੀਂ।
ਕਹਿੰਦਾ ਚਿੜੀ ਛਿੱਕ ਖੜੋ, ਬਾਲ ਜਿਹੜੀ ਨੀ ਨਰਮ ਜੀ ਵੇਖੋ, ਆਹ ਵੇਖੀ, ਆਹ ਨਰਮੋ।
ਉਹ ਨਹੀਂ ਗੁਰੂਆ, ਇਹ ਦੂਜੀ ਸਿਕਸ ਦੀ ਖਰੀ।
ਇਹ ਵੀ ਹਾਰਡ ਆ। ਨਹੀਂ ਨਹੀਂ ਭਰਾ, ਇਹ ਤੇ ਗੇਂਦ ਚੜਨੀ ਬੜੀ ਆ।
ਨਹੀਂ ਆ।
ਆ ਗਾਣਾ ਵੇਖ ਲੈ ਮੈਡਮ, ਐ ਚੁਣ ਕੇ ਲਿਆ ਕਰ ਪੂਰਾ ਵਧੀਆ ਕਿ ਨਹੀਂ? ਖੰਡ ਵੇਖੋ ਕਿੱਦਾਂ ਬਣ ਆ। ਭਰਾ ਨੇ ਕੰਮ ਗਲਤ ਕਰਤਾ ਯਾਰ ਅੱਜ, ਟਿੰਡ ਕਰਾ ਲਈ।
ਉਹ ਭਰਾ ਬੜਾ ਨਾ ਪਾ ਨਾ ਦਿਓ।
ਹਾਏ ਸੱਚਾ ਪਿਆਰ ਮਿਲਿਆ, ਸਹੀ ਗੱਲ ਆ। ਇਹਨੂੰ ਤਾਂ ਚੌਥੇ ਕੁ ਦਿਨ ਬਾਅਦ ਹੋ ਜਾਂਦਾ ਤੇ ਇਹਨੇ ਪਤਾ ਲੱਗਦਾ। ਗੱਡੀ ਨੂੰ ਹੋਣ ਵਾਲੀ ਹੈ ਕੰਪਾਊਂਡ, ਮੈਂ ਕਿਹਾ ਉਹ ਕਰਵਾ ਲਈਏ ਵੀ, ਕਿਉਂਕਿ ਤੁਹਾਨੂੰ ਦੱਸਿਆ ਤਾਂ ਹੈਗਾ ਬਾਰੀ ਵਾਲੀ ਸਾਈਡ ਤੋਂ ਨਾ ਜਿੱਥੋਂ ਬਾਰੀ ਛਿੱਲੀ ਗਈ ਉੱਥੋਂ ਥੋੜ੍ਹਾ ਜਿਹਾ ਪੇਂਟ ਕਰਵਾਇਆ ਤੇ ਮੈਂ ਕਿਹਾ ਚੱਲ ਕੰਪਾਊਂਡ ਕਰਾ ਲਈਏ ਗੱਡੀ, ਉਹ ਨਾ ਬੁਰੀ ਜਿਹੀ ਲੱਗਦੀ ਉੱਦਾਂ। ਤੇ ਪਹੁੰਚ ਗਏ ਕਾਦੀਆਂ ਵਾਲੇ ਫਾਟਕ ਤੇ, ਤੇ ਨਾਲੇ ਭਾਜੀ ਹੁਣਾਂ ਦੀ ਰਾਹ ਵਿੱਚ ਦੁਕਾਨ ਹੈਗੀ, ਦੇਖਦੇ ਹਾਂ ਭਲਾ ਕੰਮ ਲੱਗਿਆ ਕਿ ਨਹੀਂ ਲੱਗੇ ਉਹ ਅੱਜ। ਇੱਥੇ ਕਿ ਦੁਕਾਨ ਆ, ਲੈ ਦੁਕਾਨ ਤੇ ਬੰਦ ਆ ਤੇ ਕੰਮ ਇਹਨਾਂ ਨੇ ਕਰਨਾ ਬਸ, ਇਹਨਾਂ ਪਾਲੀਆਂ ਦੁਕਾਨਾਂ। ਆਹ ਦੁਕਾਨ ਛੋਟੀ ਜੀ ਹੈਂ, ਪੈਟਰੋਲ ਪੰਪ ਦੇ ਲਾਗੇ ਗੁਰਦਾਸਪੁਰ ਰੋਡ ਤੇ ਅਕਾਲ ਹਸਪੀਟਲ ਉਹਦੇ ਸਾਹਮਣੇ। ਦੁਕਾਨਾਂ ਦੁਕਾਨਾਂ ਅੱਜ 26 ਜਨਵਰੀ ਕਰਕੇ ਬੰਦ ਹੀ ਉਹ ਹਨਾ। ਚਲੋ ਕੋਈ ਗੱਲ ਨਹੀਂ, ਚੱਲੀਏ। ਇਹ ਤੇ ਆਪਣੀ ਕਾਰ ਚ ਮੁਲਾਜ਼ਮ ਸਾਹਿਬ ਵੀ ਹੈਨੀ ਆ। ਹੈਂ। ਡੈਡੀ ਮੰਮੀ ਪਿੰਡ ਗਏ ਨੇ, ਡੱਲੇ ਕੋਈ ਜ਼ਰੂਰੀ ਕੰਮ ਪੈ ਗਿਆ ਵਾ ਤੇ ਮੈਂ ਇੱਧਰ ਥੋੜਾ ਹੁਣ ਕੰਮ ਆਇਆ ਵਾਂ। ਹੁਣ ਉਦੋਂ ਹਟੇ ਜੋ ਜਬਾੜੇ ਪੀੜ ਕਰਨ ਲੱਗ ਪੈਣਗੇ। ਹੈਂ,
ਉਹ ਪਰੇ ਰੱਖ ਕੇ ਆ ਥੋੜਾ ਜਿਹਾ।
ਉਹ ਇਹਦੇ ਚ ਰੱਖ, ਕਿੱਥੇ ਰੱਖਤੀ ਉਹ? ਇਹਦੇ ਚ ਰੱਖ ਆਵੇ, ਪਤਾ ਨਹੀਂ ਲੱਗਦਾ ਤੈਨੂੰ। ਉੱਥੋਂ ਨਾ ਲਵਾਣੀ ਕਿੱਦਾਂ ਦਾ ਪਾਣੀ ਪੀਣ।
ਓਏ ਓਏ,
ਹੈਂ,
ਗੁਰੂਆ, ਲੰਗਰ ਖਾਣ ਦਾ ਮਜ਼ਾ ਆ ਗਿਆ।
ਦੋ ਫੁਲਕੇ ਹੋਰ ਮੰਗਾਵਾਂ? ਕੋਈ ਨੀ, ਉਹਨੂੰ ਪੁੱਛ ਲਈ ਮੈਂ, ਅੱਧੇ ਘੰਟੇ ਤੱਕ ਹੋਰ ਹੈਗੇ ਜੀ।
ਇਹ ਲੈ ਰਾਹੇ ਕੋਲ।
ਉਹ ਚਾਹ ਪੀਏ ਜਾ ਕੇ ਹੁਣ ਆਪਾਂ ਚਾਹ ਬਣਾਈ ਉਸਤਾਦ, ਚਾਹ ਬਣਾ ਕੇ ਪੀਨੇ।
ਚਾਹ ਪੀਨੇ ਚਾਹ, ਇੱਕ ਟਿੰਡ ਵਿਖਾਈ ਮਾੜੀ ਜੀ।
ਨਹੀਂ ਉਸਤਾਦ।
ਮਜ਼ਾ ਆ ਗਿਆ ਸਾਜੀ, ਹੁਣ ਨਹੀਂ ਮਰਦੇ,
ਇੱਧਰ ਆਪਣੇ ਲੰਗਰ ਲੱਗਾ ਸਲੂਨ ਦੇ ਸਾਹਮਣੇ, ਪ੍ਰਸ਼ਾਦਾ ਛਕ ਲਿਆ ਹੁਣ। ਹੈਂ, ਹੁਣ ਨਹੀਂ ਮਰਦੇ, ਹੁਣ ਸਿਹਤ ਕਾਇਮ ਹੋ ਗਈ ਹੈ।
ਮੈਂ ਕਹਿੰਦਾ ਉਸਤਾਦ ਜੀ।
ਜਿੱਦਾਂ ਧੁੱਪ ਲੱਗੀ, ਡੈਡੀ ਭਾਵੇਂ ਪਿੱਤ ਕਰਾ ਕੇ ਬਹਿ ਜੇ, ਕੋਟ ਚਾੜੇ ਵੇ। ਹੈਂ?
ਤੇ ਲੋਲਾ ਕਾਲਾ ਕੋਟ ਐਵੇਂ ਨਹੀਂ।
ਇਹਨੂੰ ਚਾੜਿਆ, ਇਹਨੂੰ ਸਕੂਟਰੀ ਤੇ ਚਾੜਿਆ, ਮੁੜ ਕੇ ਵੱਜਦੇ ਹੁਣ ਦੰਦੋ ਡਿੱਕੇ ਤੇ ਫੇਰ ਪੁੱਛੇ ਵੀ ਹੁਣ 10 ਰੁਪਏ ਤੇ ਨਿਕਲੀ।
ਕਿੱਥੋਂ ਕਿੱਥੋਂ ਆਏ ਜੇ? ਨਹੀਂ ਨਹੀਂ, ਐ ਇੱਕ ਵੇਲੇ ਨਾਲ।
ਰਾਹ 'ਚ ਮੁੜ ਕੇ ਦੰਦਲ, ਰਾਹ 'ਚ ਦੰਦਲ ਪਈ ਹੋਏ।
ਸਹੀ ਸਹੀ ਆ। ਓਕੇ।
ਹਾਂ, ਆਕੜਿਆ ਹੋਵੇ ਤੇ ਆਖਿਆ ਹੁਣ ਦੱਸ ਵੀ ਪਿੱਤ ਨਿਕਲੀ ਕਿ ਕੀ ਹੋਇਆ?
ਕੀ ਨਿਕਲਿਆ? ਸਹੀ ਗੱਲ।
ਨਹੀਂ, ਮੰਮੀ ਨਾਲ ਗਏ।
ਹਾਂ, ਠੀਕ ਆ।
ਆਏ ਇੱਥੇ ਕਿ ਨਹੀਂ?
ਆਏ।
ਅੱਛਾ ਅੱਛਾ ਅੱਛਾ। ਹਾਂ, ਇੱਥੇ ਲੰਗਰ ਆਏ, ਲੰਗਰ ਖਾ ਲਿਆ ਰਮਾਨ ਨਾਲ ਬਸ।
ਬੀਬੀ ਨੇ ਚਾਹ ਬਸ।
ਹਾਂਜੀ, ਕੀ ਹਾਲ ਜੇ?
ਠੀਕ ਆ।
ਕਿੱਥੇ ਗਏ? ਪਿੰਡ ਗੁਰਦੁਆਰੇ?
ਸਹੁਰੇ ਆਪਣੇ ਗਈ ਹਾਂ।
ਅੱਛਾ ਅੱਛਾ। ਚੰਗੀ ਡੈਡੀ ਅੱਗ ਕੱਢਦਾ ਸਕੂਟਰੀ ਦੀ, ਉਹ ਲੈ ਵੀ ਗਿਆ ਜੀ। ਇਹ ਗੁੱਡਾ ਜਿਹਾ ਗਿਆ ਨਾ, ਮਾੜੀ ਗੱਲ ਹੀ, ਉਹ ਜਾਂਦਾ ਰਿਹਾ ਪਰਲੇ ਬੰਨੇ, ਉਹ ਰੁੱਖ ਤੇ ਪਰਲੇ ਬੰਨੇ ਹੋ ਗਿਆ, ਸੜਕ ਤੇ ਜਾਣਾ ਹੀ। ਭੱਜ ਕੇ ਜਾ, ਭੱਜ ਜਾ, ਭੱਜ ਜਾ, ਭੱਜ ਜਾ, ਵੇਲਾ ਨਾ ਵੇਖੀ, ਕਾਰ ਨਾ ਵੇਖੀ ਤੂੰ ਕੋਈ। ਕਿੱਥੇ ਨਿਆਣੇ? ਓ ਯਾਰ ਨਹੀਂ ਹੈਗੇ। ਓ ਯਾਰ ਕੋਠੇ ਡਿੱਗ ਪਏ ਲੈ।
ਥੱਲੇ ਆ ਗਿਆ ਗੁੱਡਾ ਤੇ।
ਓ ਜਾ, ਉਹ ਗੁੱਡਾ ਡਿੱਗ ਪਿਆ ਲੈ। ਜਾ ਤੇ ਕੋਈ ਲੁੱਟਿਆ ਨਹੀਂ ਗਿਆ, ਬੇਇੱਜ਼ਤੀ ਕਰਾਤੀ ਮੇਰੀ।
ਸਾਰੇ ਨਿਆਣੇ ਨਾਲ ਯਾਰ, ਤੁਸੀਂ ਉਹ ਗੱਲ ਕਰਦੇ ਜੀ।
ਚੱਲ ਕੋਈ ਨਹੀਂ। ਮੇਥੀ ਬਣਾਈ ਉੱਥੇ?
ਆਹੋ, ਪਲਾਸਟਿਕ ਦੇ।
ਉੱਥੇ ਵੀ ਮੇਥੀ ਅੱਜ ਖਾਧੀ।
ਹਾਂ।
ਆਪਣੇ ਅੱਜ ਬਣੀ ਹੋਈ ਹੈ ਮੇਥੀ ਤੇ ਮੈਂ ਤੇ ਮੰਮੀ ਲੱਗੇ ਰੋਟੀ ਖਾਣ। ਕਿਰਨ ਦੀਦੀ ਹੁਣੀ ਆਏ ਸੀ ਨਾ, ਮੈਨੂੰ ਫੋਨ ਕਰਦੇ ਰਹੇ ਤੇ ਮੈਂ ਆਇਆ ਵਾਂ ਤੇ ਉਹ ਮੁੜ ਕੇ ਉੱਥੇ ਮੈਨੂੰ ਮੇਰੇ ਲਾਗੋਂ ਦੇ ਲੰਘ ਗਏ ਉਦਾਂ, ਮੈਨੂੰ ਪਤਾ ਨਹੀਂ ਲੱਗਾ ਤੇ ਫੋਨ ਕਰਨ ਦੇ ਬਾਏ।
ਦਵਾਈ ਲੈਣ,
ਹੁਣੇ ਗਏ।
ਦਵਾਈ ਲੈਣ ਗਏ ਅਜੇ?
ਦਵਾਈ ਲੈਣ ਆਏ, ਚੱਲ ਗਏ ਉਹ।
ਅੱਛਾ, ਦਵਾਈ ਲੈਣ ਆਏ।
ਕਿਉਂ?
ਕੱਲ 6 ਵਜੇ ਠਾਲਦੀ, ਪਤਾ ਕਿਉਂ? ਇਹ ਸਵੇਰੇ ਮੇਕਅਪ ਆ ਸਲੂਨ ਤੇ, ਮੇਕਅਪ ਆ, ਮਹਿੰਦੀ ਵਾਲੇ ਨੇ ਆਉਣਾ ਹੈ।
ਅੱਛਾ ਅੱਛਾ।
ਹਾਂ, ਤਾਂ ਕਰਕੇ, ਕਿਉਂਕਿ ਅਪਾਇੰਟਮੈਂਟ ਬੁੱਕ ਕਰਵਾਈ ਆ ਇੱਕ ਲੇਡੀ ਨੇ, ਤਾਂ ਮੁੜ ਕੇ ਇਹ ਨਾ ਹੋਵੇ ਅਗਲੇ ਲੇਟ ਹੋ ਜਾਣੇ।
ਅੱਛਾ, ਕੋਈ ਨਹੀਂ।
6:30 ਉਹਨਾਂ ਨੇ ਆਉਣਾ, ਮੈਂ 6 ਵਜੇ ਚੱਲ ਜੂੰਗਾ।
ਅੱਛਾ, ਡੱਬਾ ਨਾਲ।
ਅੱਛਾ, ਤੇ ਇਹ ਕੌਣ ਲੈ ਕੇ ਆ?
ਉਹ ਇਹ ਕਿਰਨ ਹੁਣੀ ਗਏ ਸੀ ਨਾ ਅੱਗੇ ਵੀ, ਜਿਨ੍ਹਾਂ ਨੇ ਕਾਪੀਆਂ ਪੈਨਸਲਾਂ ਮਸਾ ਭੇਜੀਆਂ,
ਇਹ ਉਹਨਾਂ ਨੇ ਕਿਹਾ ਭੇਜਿਆ।
ਅੱਛਾ ਅੱਛਾ
ਉਹਨਾਂ ਨੇ ਹੁਣ ਫੇਰ ਭੇਜਿਆ।
ਅੱਛਾ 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 ਅੱਛਾ।
ਆਹੋ।
ਇਹ ਕਿਰਨ ਦੀਦੀ ਹੁਣ ਦੇ ਗਏ ਹਰਗੁਣ ਵਾਸਤੇ ਆਏ ਹੋਏ ਜਿਹੜੇ ਗਿਫਟ ਆ, ਤੇ ਨਾਲ ਆ ਮਠਿਆਈ ਦਾ ਡੱਬਾ।
ਪਹਿਲਾਂ ਆਵੇ ਨਾਂ ਲਿਖਿਆ ਉਹਨਾਂ ਨੇ।
ਨਾਮ ਲਿਖਿਆ ਹੋਇਆ। ਪਿਛਲੀ ਵਾਰੀ ਅਸੀਂ ਕਹਿੰਦੇ ਸੀ ਨਾ, ਆਹ ਪਤਾ ਨਹੀਂ ਕਿਹਦਾ ਨਾ, ਆਹ ਵਧੀਆ ਕੀਤਾ ਯਾਰ, ਕਹਿਣਾ ਪੱਕੇ ਕੰਮ ਕਰਦੇ ਆ। ਹੈਂ, ਹੋਰ ਗੱਲਾਂ ਦੀ ਗੱਲਾਂ ਹੀ ਆ, ਲਿਫਾਫਾ ਹੋਰ ਰਜਾਈ ਨਾਲ ਮੈਚ ਕਰ ਗਿਆ ਈ।
ਇਹ ਦੁਖੀ ਰਹਿੰਦਾ।
ਸਹੀ ਗੱਲ, ਦੁਖੀ ਰਹਿੰਦਾ ਪਤਾ ਨਹੀਂ ਕਿਉਂ ਕਿ ਨਹੀਂ।
ਆਹੋ, ਰਜਾਈ ਦੇ ਨਾਲ ਘੁਲਣ ਡਿਆ।
ਇਹ ਕੀ ਆ ਗਿਆ? ਟੈਡੀ। ਇਹ ਆ ਗਿਆ, ਲੈ ਵੇ ਲੈ ਵੇ, ਇਹ ਆ ਗਿਆ ਹਰਗੁਣ ਵਾਸਤੇ।
ਉਹ ਡਾਕਟਰ
ਲੈ ਪੁੱਤ ਹਰਗੁਣ, ਤੇਰੇ ਵਾਸਤੇ ਆ ਗਿਆ ਟੈਡੀ, ਠੀਕ ਆ।
ਸਾਰਾ ਰੱਖਿਆ ਨਾ।
ਖੁੱਲਾ ਹੀ ਲਿਫਾਫਾ, ਖੁੱਲਾ ਹੀ ਅੰਮੀ।
ਆਇਆ ਇਹਦਾ ਮੂੰਹ ਵੱਡਾ ਹੋ ਗਿਆ।
ਕਿਆ ਕਹਿਣਾ।
ਲੈ ਵੀ ਟੈਡੀ ਆ।
ਹਰਗੁਣਾ ਇਹਦੇ ਵਰਗੀਆਂ ਤਿੰਨ ਚਾਰ ਬਣਦੀਆਂ।
ਹਾਂ ਆਹ।
ਹਰਗੁਣ ਕੋ ਚੁੱਕਿਆ ਵੀ ਨਹੀਂ ਜਾਣਾ।
ਇਹ
ਹਰਗੁਣ ਨੇ ਖੁਸ਼ ਹੋ ਜਾਣਾ ਵੇਖੀ ਸੀ ਵੇਖ ਕੇ ਨਾ। ਹਰਗੁਣ ਨੇ ਆਖਣਾ, ਹਰਗੁਣ ਨੇ ਪਤਾ ਕੀ ਆ,
ਕਲਰ ਬੜਾ ਸੋਹਣਾ।
ਪਿਆ
ਹਰਗੁਣ ਨੇ ਆਖਣਾ ਕਾਕਾ ਆ, ਕਾਕਾ ਆ।
ਆਹੋ।
ਸੋਹਣਾ ਆ,
ਬਹੁਤ ਸੋਹਣਾ ਬਈ।
ਸੋਹਣਾ ਆ, ਬਹੁਤ ਵਧੀਆ। ਹੈਂ, ਕਮਜ਼ੋਰੀ ਆਈ ਹੈ ਇਹਨੂੰ, ਡਿੱਗ ਪੈਂਦਾ ਹੋਊਗਾ।
ਕਹਿੰਦਾ
ਹੈਂ, ਕਮਜ਼ੋਰੀ ਆ ਗਈ। ਹਾਂ ਹੈਂ, ਚਲੋ ਕੋਈ ਨੀ, ਇਹਨੂੰ ਨੀਂਦ ਆਈ ਨਾ। ਹਰਗੁਣ ਨੀ ਸੌਂਦੀ ਬਾਬਾ ਜੀ ਕੀ ਹਰਗੁਣ ਵਾਲਾ ਖੋਲੋ ਮੀਨ।
ਆਹ ਦਿਲ ਬਣਾਇਆ ਬਕਾਇਦਾ ਤੇ ਹਰਗੁਣ। ਆਹੋ। ਬਹੁਤ
ਮੈਂ ਉਹ ਸੂਟ ਇੱਕੋ ਜਿਹੇ ਭੇਜੇ ਜੀ।
ਇੱਕੋ ਜਿਹੇ ਹਰਗੁਣ ਕੋਲ ਆ।
ਹਾਂ ਹਾਂ, ਹਰਗੁਣ ਦਾ ਤੇ ਉਹਦਾ ਇੱਕੋ ਜਿਹੇ।
ਜ਼ਬਰਦਸਤੀ ਹੈ।
ਪੂਰਾ ਹੀ ਸਾਈਜ਼ ਹਨਾ। ਸਗੋਂ ਵਧੀਆ ਕੀਤਾ, ਥੋੜਾ ਵੱਡਾ ਵਾ ਨਾ, ਵਧੀਆ ਹੋ ਗਿਆ।
ਪੂਰਾ ਹੀ ਵੱਡਾ ਉਹਨਾਂ ਨੇ ਕਿਹਾ ਵੀ ਮਾਮਾ ਵੀ ਕਿੱਡੀ ਮਿਹਨਤ ਕੀਤੀ ਹੈ ਹਰਗੁਣ।
ਸਹੀ ਸਹੀ ਹੈ, ਸਗੋਂ ਵੱਡਾ ਵਾ ਤੇ ਪਤਾ ਕਿਉਂ, ਪਰ ਸੋਹਣਾ ਬੜਾ ਹੀ, ਸੱਚੀ ਗੱਲ ਹੀ ਗੁਰੂਆ, ਬਹੁਤ ਜ਼ਿਆਦਾ ਸੋਹਣਾ ਹੀ ਆ।
ਹਨਾ।
ਆਹਾ, ਕਮਾਲ ਕਰਤੀ ਆ।
ਅੱਛਾ, ਨਾਮ ਲਿਖਿਆ ਹੋਇਆ ਹਰਗੁਣ ਦਾ।
ਆਹੋ, ਨਾਂ ਵੀ
ਬਕਾਇਦਾ ਰੁੱਖ ਤੇ ਅੱਖਾਂ ਬਣਾ ਕੇ
ਹਾਏ ਮੰਮੀ, ਉਹ ਵਿਚਾਰਿਆਂ
ਲਿਖਿਆ ਗਿਆ।
ਨਾਲ।
ਨੇ ਉਹਨਾਂ ਨੇ ਉਹ ਕਰੋਸ਼ੀਏ ਦੇ ਨਾਲ ਕਰ ਨਾ ਉਣਿਆ ਵਾ ਇਹਨੂੰ ਹਨਾ, ਸਲਾਈਆਂ ਦੇ ਨਾਲ।
ਨਹੀਂ, ਸਲਾਈਆਂ ਨਾਲ ਕੀਤਾ ਵਾ। ਆਹੋ, ਹਰ ਫਤਿਹ ਦਾ ਵੀ ਨਾਂ ਲਿਖਿਆ ਉੱਤੇ।
ਵੇਖ ਲਓ, ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਦੇ ਮੂੰਹ ਤੇ ਅੱਜ ਚਪੇੜ ਆ, ਠੀਕ ਆ। ਐਦਾਂ ਐਦਾਂ ਸਾਨੂੰ ਪਿਆਰ ਕਰਦੇ ਨੇ, ਠੀਕ ਆ। ਬੰਦਾ ਕੋਈ ਖਾਣ ਪੀਣ ਦਾ ਦੇਣ ਲੈਣ ਦਾ ਕੋਈ ਭੁੱਖਾ ਨਹੀਂ ਹੁੰਦਾ, ਪਿਆਰ ਭੇਜਿਆ ਉਹਨਾਂ ਨੇ ਆਪਣਾ। ਇਹ ਕੋਈ ਚੀਜ਼ਾਂ ਨਹੀਂ ਭੇਜੀਆਂ, ਪਿਆਰ ਭੇਜਿਆ ਮੇਰੀ ਧੀ ਨੂੰ।
ਇਹ ਟੋਪੀ ਵੇਖ।
ਆਹ ਦੇਖੋ ਟੋਪੀ ਵੇਖੋ, ਇਹ ਮਤਲਬ ਕੱਪੜੇ ਨਹੀਂ, ਪਿਆਰ ਹੈ ਹਨਾ ਜੀ, ਉਹਨਾਂ ਨੇ ਆਪਣਾ ਭੇਜਿਆ।
ਬਹੁਤ, ਮੈਂ ਕਿਹਾ ਕੋਈ ਗੱਲ ਨਹੀਂ ਕਰਨੀ।
ਆਹ ਵੇਖੋ, ਸਟੋਨ ਵਾ ਬਟਨ ਵਗੈਰਾ ਲਗਾਏ ਹੋਏ ਆ। ਬੜਾ ਹੀ ਸੱਚੀ ਸੋਹਣਾ ਲੱਗਾ ਹੀ ਹਨਾ।
ਹੂੰ
ਬਹੁਤ ਜ਼ਿਆਦਾ,
ਜਦੋਂ ਮੇਰੀ ਧੀ ਪਾਊਗੀ ਨਾ, ਪਹਿਲੇ ਦਿਨ ਉਹਨੂੰ ਮੈਂ ਨਾ ਵਰਦੀ ਨਹੀਂ ਸਕੂਲ ਦੀ ਲੈ ਕੇ ਦੇਣੀ, ਆਹ ਪਾ ਕੇ ਭੇਜ ਦੇਣਾ ਵੀ ਚੱਲ ਆਹ ਪਾ ਕੇ ਜਾ ਸਕੂਲ,
ਹੂੰ। ਆਹੋ।
ਮੇਰੀ ਧੀ ਸੋਹਣੀ ਲੱਗੂਗੀ।
ਬਹੁਤ ਵਧੀਆ, ਕਮਾਲ ਕਰ।
ਜਿਹੜੇ ਮੰਮੀ ਮੈਂ ਸਕੂਲ ਆਖਿਆ ਨਾ ਹਰਗੁਣ ਨੂੰ ਪਾਉਣਾ ਆ, ਤੇ ਆਹ ਸਾਡਾ ਜਿਹੜਾ ਗੁਆਂਢੀ ਹੈ ਨਾ, ਉੱਥੇ ਜੋਬ ਕਰਦਾ ਆ ਉਸੇ ਸਕੂਲੇ ਹੀ, ਤੇ ਸਾਲ ਸਾਲ ਦੇ ਪਤਾ ਨਹੀਂ ਕਿੰਨੇ ਪੈਸੇ, 60,000 ਰੁਪਏ ਸਾਲ ਦਾ ਜਾਣਾ ਹੈ।
ਹਾਂ ਹਾਂ, ਵਧੀਆ ਫਿਰ। ਚਲੋ ਕੋਈ ਨਹੀਂ।
ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਚੱਕਰ ਨਹੀਂ, ਉੱਥੇ ਪਾਉਣੀ ਹੈ ਪਤਾ ਕੋਈ ਜੀ।
ਪੈਸੇ ਤੇ
ਨਾਲੇ ਇਹ ਦੂਜੀ ਗੱਲ, ਸਿੱਖਾਂ ਦਾ ਸਕੂਲ ਆ ਬਹੁਤ ਵਧੀਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਵੱਡੀ ਤਸਵੀਰ ਲੱਗੀ ਹੋਈ ਉੱਥੇ, ਕਹਿੰਦਾ ਬਹੁਤ ਵੱਡੀ ਆ, ਮੈਂ ਉੱਥੇ ਪਾਵਾਂਗੇ। ਬਹੁਤ ਸੋਹਣਾ ਸੱਚੀ ਸੂਟ ਤਾਂ ਇੰਨਾ ਪਿਆਰਾ ਨਾ, ਸੌਫਟ ਵੇਖ ਕਿੰਨਾ ਆ ਹੈ।
ਹੂੰ ਹੂੰ
ਇਹ ਥੋੜਾ ਜਿਹਾ ਹੋਰ ਵੱਡਾ ਹੁੰਦਾ ਤਾਂ ਮੈਂ ਪਾ ਲੈਣਾ ਸੀ।
ਹਾਂ, ਤੇਰਾ ਭਰਾ ਕਢਾਇਆ ਹਰ ਬੰਦਾ ਤੈਨੂੰ।
ਚੱਲ ਹਰਗੁਣ ਨੇ ਪਾ ਲਿਆ, ਮੈਂ ਪਾ ਲਿਆ, ਭਾਈ ਇੱਕੋ ਗੱਲ ਆ ਹਨਾ।
ਹਾਂ, ਸੁੱਖ ਹੰਢਾਉਣਾ ਹੋਏ ਉਹਨੂੰ ਆ ਵੀ ਹਰ ਬੰਦਾ ਨਾਲ ਦਿਖਾ।
ਆਵੇਂ ਹਰਗੁਣ ਦਾ ਨਾਮ ਲਿਖਿਆ ਹੈ।
ਹੂੰ।
ਖੋਲੋ ਮੈਨੂੰ ਆ ਇਧਰਲੀ ਸਾਈਡ। ਹਾਂ, ਖੋਲ ਦੋ, ਖੋਲ ਦੋ, ਖੋਲ ਦੋ, ਖੋਲ ਦੋ, ਮਿੰਟੋ ਮਿੰਟ।
ਜ਼ੋਰ ਦੀ ਖਿੱਚਦੇ ਆ।
ਖੋਲ।
ਇਹਦਾ ਮਚਾਈ ਪੰਜ ਦਾ ਬੰਦਾ ਭੱਜ ਗਿਆ।
ਆਹ ਖੋਲਦਾ।
ਲੈ ਵੀ ਖੋਲ ਦਿੱਤਾ ਸੀ, ਲਾ ਦੋ ਲਾ ਦੋ। ਇਹ ਆ ਵੇਖੋ ਮੰਮੀ, ਇੱਥੋਂ ਇੱਥੋਂ ਲਾ।
ਉਹਦੇ
ਨਹੀਂ ਨਹੀਂ, ਇਹ ਇੱਥੋਂ ਖੋਲੋ ਇਹਨੂੰ, ਖੋਲੋ ਇਹਨੂੰ, ਖੋਲੋ ਖੋਲੋ ਖੋਲੋ।
ਇੱਥੋਂ ਖੋਲਣਾ।
ਚਲੋ।
ਟਿਪਨ ਹਰਗੁਣ ਦਾ ਯਾਰ,
ਟਿਫਨ।
ਆਏ ਓਏ,
ਕਿਆ ਕਹਿਣੇ ਨੇ ਉਹਦੇ
ਸਕੂਲ ਵਾਸਤੇ।
ਸਕੂਲ ਵਾਸਤੇ ਟਿਫਨ ਆ ਗਿਆ ਜੀ ਮੇਰੀ ਧੀ ਦਾ।
ਸਕੂਲ ਵਾ।
ਉਹਨੂੰ ਓਪਨ ਕਰੋ।
ਵਾਹ ਜੀ,
ਉਹਦੀਆਂ ਸੁੱਖ ਨਾਲ ਦੋ ਪਰੌਂਠੀਆਂ ਪੈ ਜਾ ਕਰਨੀਆਂ ਫਸਟ ਕਲਾਸ, ਕਿ ਨਹੀਂ?
ਦੋ ਤਿੰਨ ਪੈ ਜਾਣੀਆਂ ਬੜੀਆਂ ਵਧੀਆ।
ਲੈ ਅਚਾਰ ਵਾਸਤੇ, ਸਬਜ਼ੀ ਵਾਸਤੇ, ਆ ਸਬਜ਼ੀ ਉਹਦੇ ਜੋਗੀ ਪੈ ਜਾ ਕਰਨੀ ਆ, ਨਾਲ ਫੁਲਕੇ ਰੱਖੇ ਜਾਣੇ ਫਸਟ ਕਲਾਸ।
ਇੱਥੇ ਬਹੁਤ ਜ਼ਬਰਦਸਤ।
ਬਹੁਤ ਸੋਹਣਾ ਹੈ ਬਈ, ਹਨਾ?
ਹਾਂ।
ਵਾਹਿਗੁਰੂ ਭਲਾ ਕਰੇ ਘਲਾਉਣ ਵਾਲਿਆਂ ਦਾ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਤਰੱਕੀਆਂ ਬਖਸ਼ੇ, ਏਦਾਂ ਮੋਹ ਪਿਆਰ ਬਣਿਆ ਰਹੇ। ਬਾਗੋ ਬਾਗ ਹੋ ਗਿਆ ਦਿਲ।
ਬਹੁਤ ਸੋਹਣਾ ਆ ਸੂਟ ਤਾਂ ਮੈਨੂੰ ਇੰਨਾ ਪਿਆਰਾ ਲੱਗਾ ਇੰਨਾ।
ਆਹ ਵੱਡਾ ਲਿਫਾਫਾ ਦੇ।
ਹਮ ਬੈਕ ਸਾਈਡ ਵੀ ਦਿਲ ਬਣਿਆ ਈ, ਉਹ ਨਹੀਂ, ਟਰੀ ਬਣਿਆ ਵਾ।
ਨਹੀਂ, ਉਹ
ਹਾਂ ਹਾਂ ਹਾਂ,
ਰੁੱਖ ਬਣਾਇਆ।
ਰੁੱਖ ਜਿਹਾ
ਆਹ ਰੁੱਖ ਬਣਿਆ ਹੋਇਆ ਬੈਕ ਸਾਈਡ। ਬੈਕ ਸਾਈਡ ਵੀ ਸੋਹਣਾ।
ਇਹਦੀ ਟੋਪੀ ਤੇ ਕੋਟੀ ਬਣਾਈ ਹੈ ਹਨਾ? ਹਰ ਫਤਿਹ ਦੀ ਨਾਲ ਦੇ ਦਾ।
ਬਹੁਤ ਸੋਹਣਾ, ਬਹੁਤ ਵਧੀਆ ਆ। ਇੱਕ ਚੀਜ਼ ਚੰਗੀ ਆ ਵੀ, ਇੱਕ ਚੀਜ਼ ਚੰਗੀ ਲੱਗੀ, ਪਤਾ ਕੋਈ ਜਿਹੜਾ ਵੱਡਾ ਆ,
ਹੂੰ।
ਵੱਡਾ ਉਹਨਾਂ ਨੇ ਸਮਝ ਸੋਚ ਕੇ ਬਣਾਇਆ।
ਕਿਉਂਕਿ ਹੁਣ ਤੇ ਪੈਣਾ ਨਹੀਂ, ਹੁਣ ਪੈਣਾ ਨਹੀਂ, ਕਿਉਂਕਿ ਇਹ ਗਾਂਹ ਪੈਣਾ, ਕਿਉਂਕਿ ਹੁਣ ਤਾਂ ਧੁੱਪਾਂ ਲੱਗਣ ਲੱਗ ਗਈਆਂ ਨੇ।
ਉਹਨਾਂ ਨੇ ਕਿਹਾ ਵੀ ਆ ਕਿਰਨ ਵੀ ਇਹ ਅਗਲੇ ਸਾਲ ਵਾਸਤੇ ਹੀ ਤਿਆਰ ਕੀਤਾ।
ਹਾਂ, ਜੇ ਹਰ ਫਤਿਹ ਨੂੰ ਵੀ ਅਗਲੇ ਸਾਲ ਹੀ ਆਉਣਾ ਤੇ ਹਰ ਗੁਣ।
ਕਿਰਨ ਨੂੰ ਸਪੈਸ਼ਲ ਕਿਹਾ ਵੀ ਅਗਲੇ ਸਾਲ ਆਉਣਾ ਤੇ ਹੈ, ਹਰਗੁਣ ਨੂੰ ਅਗਲੇ ਸਾਲ ਆਉਣਾ।
ਅੱਛਾ ਅੱਛਾ ਅੱਛਾ।
ਬੜਾ ਉਹਨਾਂ ਨੇ ਸੋਚ ਸਮਝ ਕੇ, ਪੜ੍ਹੀ ਲਿਖੀ ਫੈਮਿਲੀ ਬਹੁਤ ਹੀ ਵਧੀਆ, ਤੇ ਉਹਨਾਂ ਨੇ ਸੋਚ ਸਮਝ
ਹੁਣ ਮੈਂ ਕਿਹਾ ਮੂੰਹ ਹੀ ਮਿੱਠਾ ਕਰ ਲਿਆ ਆਪਣਾ ਆਪੇ ਹੀ ਹੈਂ।
ਹਾਂ।
ਹੈ ਉਹਨਾਂ ਨੇ
ਇਹ ਖੋਲੋ, ਟੇਪ ਲੱਗੀ, ਟੇਪ।
ਦੇਖ ਲੱਗੀ।
ਹਾਂ, ਟੇਪ ਨਹੀਂ ਲੱਗੀ ਹੋਈ, ਸਾਈਡ ਤੋਂ ਓਪਨ ਹੋਣਾ ਸੀਗਾ।
ਸੰਦੀਪ ਦੀ ਪਸੰਦ ਦਾ ਪਤੀਸਾ ਵਾ।
ਮੇਰਾ ਫੇਵਰੇਟ ਚੀਜ਼ ਆ, ਡੈਡੀ ਦੀ ਫੇਵਰੇਟ ਨਹੀਂ, ਮੇਰੀ ਫੇਵਰੇਟ ਆ।
ਸਾਰਿਆਂ ਦੇ ਚਲੋ ਵਧੀਆ ਹੀ ਆ ਜੋ ਉਹਨਾਂ ਭੇਜਿਆ ਬਹੁਤ ਵਧੀਆ।
ਖੋਲੇ ਜ਼ੋਰ ਲਾ ਕੇ, ਉਹ ਤੇਰੀ। ਚਲੋ, ਬੜੇ ਜਾਣੇ ਹੋ ਗਏ ਆਹ ਲਾ ਬਾਬਾ, ਬੜਾ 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 ਥੋੜਾ ਥੋੜਾ ਖਾ ਲਓ।
ਵਾਹਿਗੁਰੂ
ਬੜਾ ਹੀ
ਹਾਂ,
ਤੇਰੀ ਮਰਜ਼ੀ। ਤੇ ਚੱਲ ਟੇਸਟ ਜਾਂ ਮੈਂ ਵੀ ਵੇਖ ਲੈਂਦਾ।
ਵੇਖ ਲਓ ਉਹਦਾ ਸਵਾਦ ਹਨਾ।
ਬਹੁਤ ਵਧੀਆ।
ਬਹੁਤ ਵਧੀਆ ਨਜ਼ਾਰੇ ਬਣ ਕੇ।
ਕਿੱਦਾਂ
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਬੜਾ ਵਧੀਆ ਲੱਗਾ।
ਪਤਾ ਨਹੀਂ ਹਰਗੁਣ ਯਾਦ ਕਰਨ ਦੀ ਮੈਨੂੰ ਛਿੱਕਾਂ ਬੜੀਆਂ।
ਰੱਖ ਖੁਸ਼ੀਆਂ ਪਾਤਸ਼ਾਹੀਆਂ ਤੇ ਸਤਿਗੁਰੂ ਨਜ਼ਰ ਕਰੇ, ਉਸ ਅਕਾਲ ਪੁਰਖ ਦੀ ਨਜ਼ਰ ਨਿਹਾਲ
ਹਰ ਗੁੰਜਾਲ ਕਾਂਡੀ ਲਵਾਂ ਲਵਾਂ ਤੈਨੂੰ ਹੁਣ।
ਹੋ ਗਏ। ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂ।